ਲੈ, Ak ਵੀ ਆ ਗਿਆ।
ਓਏ ਨਹੀਂ ਤੁਸੀਂ ਅਜੇ ਲੋਟਾ?
ਉਹ ਕਿੱਥੇ ਹੋਇਆ ਲੋਟ ਯਾਰ, ਅੱਜ ਫੇਰ ਡਾਕਟਰ ਨੇ ਦਿਖਾ ਕੇ ਆਇਆ ਯਾਰ ਇਹਨੂੰ।
ਓਏ ਇੱਥੇ ਹਸਪਤਾਲ 'ਚ ਕਿੱਥੇ ਹੋ ਜੂਗਾ ਯਾਰ ਦਸ ਰੁਪਏ ਦੀ ਪਰਚੀ ਨਾਲ? ਇੱਥੇ ਤਾਂ ਕੱਲੀ ਪੈਰਾਸੀਟਾਮੋਲ ਦੀ ਗੋਲੀ ਦੇ ਦਿੰਦੇ ਨੇ, ਖੰਘ ਹੋਵੇ, ਜ਼ੁਕਾਮ ਹੋਵੇ, ਜਾੜ ਦੁਖਦੀ ਹੋਵੇ।
ਆਹ ਦੇਖ ਲੈ, ਡਾਕਟਰ ਅੱਜ ਫੇਰ ਪਰਚੀ ਕੱਟ ਕੇ ਦੇਤੀ ਯਾਰ।
ਆਹੋ, ਪਰਚੀ ਫੇਰ ਕਰਾ ਲਈ ਤੈਂ? ਇਹ ਹੁਣ ਤਾਂ ਐਂ ਕਰ, ਐ ਬੱਤੀ ਬਣਾ ਲੈ ਇਹਨੂੰ, ਐ ਮਗਰ ਲੈ ਲੈ। ਉਧਰ ਚੱਲ ਤੂੰ ਧੀਰੇ ਡਾਕਟਰ ਤੇ, ਤੈਨੂੰ ਜਿੰਦੇ ਲਵਾਂ, ਪੈਸੇ ਤਾਂ ਜ਼ਰੂਰ ਲੱਗਣਗੇ ਪਰ ਤੂੰ ਲੋਟ ਹੋ ਜਾਏਗਾ।
ਚੱਲ ਲੈ ਕੇ ਚੱਲ।
ਚੱਲ ਆ ਜਾ।
ਚੱਲ ਚੱਲ।
ਆ ਜਾਓ ਕਰਾ ਡਾਕਟਰ ਜੀ, ਆ ਜੀ।
ਹਾਂ, ਆ ਜਾਓ ਆ ਜਾਓ। ਇਹਦਾ ਤੇ ਮੈਂ ਫੇਰ ਕਰ ਦੂੰ, ਤੁਸੀਂ ਪਹਿਲਾਂ ਸੋਡਾ ਕਰ।
ਇਹ ਸਾਡੇ ਵਾਲੀ ਹੈਗਾ, ਬਾਅਦ ਚ ਕਰ ਆਓ ਤੂੰ ਮੇਰੇ ਨਾਲ ਖੜ।
ਅੱਛਾ। ਅੱਛਾ ਅੱਛਾ, ਚੱਲ ਤੂੰ ਉੱਧਰ ਬੈਠ।
ਆ ਜਾ ਬਈ, ਬੈਠ ਤੂੰ ਯਾਰ, ਇਹਦੀ ਜਾਣ ਹਸਪਤਾਲ ਤੋਂ ਲਈ ਜਾਂਦਾ ਬਾਹਰ ਕਰਾ ਕੇ ਦਸ ਰੁਪਏ ਦੀ।
ਅੱਛਾ।
ਉਹ ਉੱਥੇ ਕਿੱਥੇ ਲੋਟ ਆਉਂਦਾ?
ਠੀਕ ਨਹੀਂ ਹੋਇਆ ਫਿਰ?
ਉੱਥੇ ਕਿੱਥੇ, ਉਹ ਤਾਂ ਤੇਲ ਵੀ ਹੋ ਠੀਕ ਆ।
ਅੱਛਾ।
ਕਰਦੇ ਤੀਰੇ ਭਾਈ, ਲੋਟ ਨਹੀਂ ਕਿਉਂ ਤੀਰੇ?
ਆ ਕੀ, ਇਹਦਾ ਅਕਲ ਜਾੜ ਕੱਢਣੀ ਪਊ ਯਾਰ, ਬੜੀ ਖਰਾਬ ਹੋਈ ਪਿਆ।
ਜਿਹਨੂੰ ਅਕਲ ਹੁੰਦੀ ਹੁੰਦੀ ਉਹਦਾ ਵਿਆਹ ਨਾ ਹੋ ਜਾਂਦਾ।
ਹੈ।